ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭੋਗਾਂ ਦਾ ਦੇਵੀ ਫਰਮ 6511 ਦੇ ਅੱਜ ਦੀ ਵੀਡੀਓ ਲੱਗਿਆ ਬਣਾਉਣ ਆਪਾਂ ਪਿੰਡ ਚਵੰਡਾ ਤਹਿਸੀਲ ਅਜਨਾਲਾ ਦਾ ਜ਼ਿਲ੍ਹਾ ਅਮਰਕਸਰ ਅੱਜ ਦੀ ਵੀਡੀਓ ਵਿੱਚ ਡੋਟਰਾ ਪਤਾ ਨੂੰ تین ਪਸ਼ੂ ਦਿਖਾਵਾਂਗੇ ਇੱਕ ਬਿਲਕੁਲ ਤਾਜੀ ਸੂਈ ਚੋਟੀ ਤੇ ਇੱਕ ਟੋਕੜ ਗੱਬਣਾ ਗਾਂ ਟੋਕੜ ਤੇ ਵਿਹੜ ਵੀ ਜਿਹੜੀ ਟੋਕੜ ਗੱਬਣਾ ਆਪਾਂ ਪਹੁੰਚਿਆ ਵੀਰ ਹਰਪਾਲ ਦੇ ਕੋਲ ਤੇ ਆਜੂ ਕਰਦੇ ਆਂ ਵੀਰ ਨਾਲ ਗੱਲਬਾਤ ਤੇ ਪੁੱਛ ਰਿਹਾ ਪੱਠਵਾਦੀ ਡਿਟੇਲ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਹੋਸਨਾਵ ਠੀਕ ਠਾਕ ਜੀ ਵਦਿਆ ਦੇ ਵੀਰ ਜੀ ਤੁਸੀਂ ਦੱਸੋ ਗੱਡ ਦੀ ਕਲਾ ਜੀ ਗੱਡ ਦੀ ਕਲਾ ਚਾਹੀਦੀ ਵੀਰ ਜੀ ਤੇ ਕਿਵੇਂ ਰਿਹਾ ਕੱਲ ਵਾਲੀ ਵੀਡੀਓ ਦਾ ਕੱਲ ਵਾਲੇ ਵੀਰ ਭਰਾਵਾਂ ਕੋ ਜੱਕੇ ਵੀਰ ਆਪਾਂ ਮਾਫੀ ਚਾਹੁੰਦੇ ਜਿੰਨੇ ਫੋਨ ਚੁੱਕੇ ਨਹੀਂ ਗਏ ਅੱਛਾ ਜੀ ਮਨੋ ਫੋਨ ਇੰਨੇ ਹੀ ਆਇਆ ਕੋਈ ਹੰਤੀ ਕੋਈ ਨਹੀਂ ਇਹ ਤੱਕ ਰੌਂਡਿਆ ਠੀਕ ਹੈ ਠੀਕ ਹੈ ਹਾਂ ਤਾਂ ਫੋਨ ਮੇਰੇ ਖਿਆਲ ਨਾਲ ਮੈਂ ਫੇਰ ਬੰਦ ਕਰਕੇ ਵੀਡੀਓ ਬਣਾਉਣ ਡਿਆ ਹਾਂ ਮੈਂ ਤਾਂ ਹਾਂਜੀ ਹਾਂਜੀ ਆਹ ਵੇਖੋ ਜਾਜ ਲਾਇਆ ਆਪਾਂ ਠੀਕ ਠੀਕ ਬੜੇ ਡਾਏ ਅਛਾ ਜੀ ਹਾਂਜੀ ਹਾਂਜੀ ਵੱਡੀਆਂ ਮੱਜਾਂ ਦੇ ਬੜਾ ਫੋਨ ਹੈ ਜਗੇ ਵੀਰ ਜੀ ਠੀਕ ਹੈ ਠੀਕ ਹੈ ਨਹੀਂ ਚੰਗਾ ਹੀ ਮਾਲ ਸਾਫ ਹੈ ਮਾਲ ਵੀ ਚੰਗਾ ਹੈ ਤੇ ਕਿਹੜੀ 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 ਜਗ੍ਹਾ ਦੇ ਗਏ ਹਾਂਜੀ ਕਿਹੜੀ ਸਾਈਡ ਤੇ ਗਈਆਂ ਮੱਜਾਂ ਇਹ ਕਹਿੰਦੇ ਸਿੱਧੂ ਮੂਸੇ ਵਾਲੇ ਦੇ ਪਿੰਡ ਵੱਟੀ ਚਲ ਗਈ ਜਿਹੜੀ ਆਪਾਂ 3 ਲੱਖ ਦੇ ਪਾਈ ਅਛਾ ਜੀ ਹਾਂਜੀ ਹਾਂਜੀ ਠੀਕ ਹੈ ਠੀਕ ਹੈ ਜੋ ਫੇਰ ਰੇਟ ਤੇ ਕਿਹਾਂ ਕਰ ਨੇ ਥੋੜਾ ਬੋਦਾ ਮਾਨ ਕਰਾਉਣਾ ਪਿਆ ਵੀਰ ਹਣਾ ਤੁਹਾਨੂੰ ਪਤਾ ਐਡੀ ਦੂਰੋਂ ਫੋਨ ਆਇਆ ਕਿੱਥੋਂ ਵੀਰ ਹਣਾ ਫੇਰ ਮਾਨ ਕਰਨਾ ਪੈਂਦਾ ਥੋੜਾ ਬੋਦਾ ਨਹੀਂ ਚਲੋ ਕਰਵਾ ਵੀ ਪੈਂਦਾ ਕਰਵਾ ਵੀ ਚਾਹੀਦਾ ਵਾ ਹਾਂਜੀ ਹਾਂਜੀ ਤੇ ਬਸ ਜੀ ਐਡਰੈਸ ਦੱਸ ਦਿਓ ਆਪਣਾ ਨਾਂ ਮੇਰਾ ਰਪਾ ਸਿੰਘ ਜੀ ਪਿੰਡ ਪਿੰਡਾ ਜ਼ਿਲ੍ਹਾ ਮਸਰਦ ਜੀ ਫੋਨ ਨੰਬਰ ਹੀ ਬੋਲ ਜੀ 98439455 ਠੀਕ ਆ ਜੀ ਤੇ ਭਈਆ ਪਹਿਲੇ ਤਾਂ ਬਦਲ ਝੋਟੀ ਕਰਵਾ ਸੁਆ ਸੁਈ ਆ ਇਹ ਦੂਜਾ ਸੁਆ ਸੁਈ ਆ ਪਰਸਾਂ ਰਾਤ ਦੀ ਜੱਗੇ ਵੀ ਸੁਈ ਆ ਅੱਛਾ ਜੀ ਹਾਂਜੀ ਹਾਂਜੀ ਠੀਕ ਆ ਕਿੰਨਾ ਕੁ ਬੋਲਾ ਕੱਢਿਆ ਬੋਲਾ ਟਾਈਮ ਏਥਲੇ 9:00 10:00 ਜ ਕੀ ਮਲਕ ਆਫ ਆ ਗਿਆ ਹਾਂਜੀ ਨਾ ਉਹ ਤਾਂ 10 ਲੀਟਰ ਜਿਹੜਾ ਬੋਲਾ ਇਸ ਟਾਈਮ ਰੈਡੀ ਆ ਯਾਰ ਬਾਈ ਕਿੰਨੇ ਕ ਦੁੱਧ ਵਾਲੀ ਹੈ ਦੁੱਧ ਜੱਗੇ ਵੀਰ ਪਹਿਲੇ ਸਵੇਰ 15 ਕਿਲੋ ਦੁੱਧ ਭਰੇ ਆ ਜੇ ਨੇ ਅੱਛਾ ਜੀ ਦੂਸਰਾ ਸੂਰਾ ਸੁਈਆ ਠੀਕ ਹੈ ਜੀ ਤੇ ਦੋ ਦੋ ਬਾਈ ਜੀ ਲਓ ਵੀਰ ਜੀ ਜੀ ਪਹਿਲੇ ਸਵੇਰ ਜਿਹੜਾ 15 ਲੀਟਰ ਤੁਹਾਨੂੰ ਪਤਾ ਵੀ ਇਧਰੋਂ ਜਿਹੜਾ ਮਾਲ ਆਉਂਦਾ ਚੰਗਾ ਹੀ ਆਉਂਦਾ ਜੱਗੇ ਵੀਰ ਸਾਜੀ ਹਾਂਜੀ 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 ਕਰੋ ਜੀ ਚੱਕਰ ਮਾਟੀ ਦੇ ਕੋਨਾ ਕੱਢਦੇ ਨੇ ਆਹ ਵੀ ਜੈੱਡ ਬਲੈਕ ਹੈ ਤਾਂ ਜੰਮੀ ਪਲੀ ਜਿਹੜੀ ਬਹੁਤ ਹੀ ਜ਼ਿਆਦਾ ਚੰਗੀ ਜਾਂ ਓਥੇ ਕੀਤੀ ਜਪਾਈ ਨੂੰ ਕਹਿੰਦੇ ਪਟਫੂੜਾ ਤੇ ਐਂ ਚੌੜਾ ਜਿਹਾ ਮੰਝਾ ਜਿਹਾ ਨਾਲ ਪ੍ਰੋਗਰਾਮ ਹੁੰਦਾ ਕਿ ਕਿੰਨੇ ਵਜੇ ਪਾਈ ਕੀਤੀ ਚਵਾਈ ਹੈ ਚਵਾਈ 7 ਵਜੇ ਹੁੰਦੀ ਆਪਣੀ ਜੱਗੇ ਵੀਰ ਜੀ ਠੀਕ ਹੈ ਠੀਕ ਹੈ ਓ ਜੀ 7 ਵਜੇ ਚਵਾਈ ਹੈ ਜੇ ਟਾਈਮ ਹੈ ਇਸ ਟਾਈਮ ਮੇਰੇ ਸਾਡਾ ਟੱਕਦਾ ਹੋਊਗਾ 12 ਵਜੇ 12:30 ਕਰਨਾ ਠੀਕ ਹੈ ਠੀਕ ਹੈ ਲੋ 11 12 ਦਾ ਟਾਈਮ ਹੋ ਗਿਆ ਵਾ ਇਹ ਸੋਨਾ ਦਾ ਸਾਇਰ ਗਿਆ ਵੀੜਾ ਕੋ ਚੱਕਣ ਗੱਲਾ ਗੱਲਾ ਲੱਗਾ ਪਿਆ ਵਾ ਇੱਕ ਤੇ ਸਾਇਰ ਵਿੱਚ ਚੱਕਾ ਸੱਦੇ ਹੀ ਇਹ ਫਿਰ ਕੋਨ ਦੀ ਰੈਂਕਾ ਰੈਂਕਾ ਲੱਗਾ ਹੋਇਆ ਜਿਹਨੂੰ ਕਹਿੰਦੇ ਸੈਂਡ ਕੋਲੇ ਵਾ ਹੋਰ ਮੋੜਾ ਨੂੰ ਬੰਦੀ ਤੇ ਸਿਆ ਸੁਆਸ ਹੋਈ ਜਾਂ ਕਰਮਾਲੀ ਤੇ ਬਾਈ ਕੀ ਇਹ ਰੱਖ ਪ੍ਰਾਈਜ਼ ਕੋਲ ਦਾ ਜੱਗੇ ਵੀ ਅੱਜ ਕਰ ਦੇਣਾ ਮੁਕਤ ਲਾਏ ਅੱਛਾ ਜੀ ਹਾਂਜੀ ਹਾਂਜੀ ਠੀਕ ਹੈ ਅੱਜ ਜੱਗੇ ਵੀਰ ਪੂਰੇ ਡੇਢ ਦੀ ਦੇ ਦਿੱਗੇ ਹੋਰ ਕਰ ਦਿੱਤੀ ਚੈਰ ਕਰਾਉਣਾ ਜੀ ਨਾਲ ਹਾਂ ਲਾਈਨ ਕਰ ਮਾਪ ਹਾਂ ਨਾ ਕਰ ਦੀਏ ਹਾਂਜੀ 1 20 ਦੀ ਦੇ ਦਾਂਗੇ ਜੱਗੇ ਵੀਰ 1 20 ਦੀ ਹਾਂਜੀ ਉਹ ਥੋੜਾ ਬੜਾ ਹਾਂ ਥੋੜਾ ਬਹੁਤ ਅਨਬੈਰੀ ਮਰ ਜਾ ਕੱਲ ਆਪਾਂ ਕਿੰਨੇ ਕਿੰਨੇ ਰੁਪਈਆਂ ਦੀਆਂ ਫਾਈਆਂ ਆਂ ਹਾਂਜੀ ਹਾਂਜੀ ਚਲੋ ਉਹ ਚੀਜ਼ਾਂ ਥੋੜੀਆਂ ਹੋ ਰਹੀਆਂ ਨਾ ਨਹੀਂ ਨਹੀਂ ਉਹ ਹੋ ਰਿਹਾ ਉਹ ਤੁਹਾਨੂੰ ਕੋਲ 20 20 ਪਲੱਸ ਵਾਲੀਆਂ ਆਂ ਹਾਂਜੀ ਹਾਂਜੀ

ਗੱਲ ਕਰੀਏ ਨਾ ਹਾਂਜੀ ਸਾਹ ਵੀ ਇੱਕ ਮੰਨ ਲਓ ਵੀ 80 9000 ਰੁਪਏ ਲੱਗ ਜਾਂਦੀ ਝੋਟੀਆਂ ਦਾ ਕਰਦੇ ਲੱਗ ਜਾਂਦਾ ਲੱਗ ਹਾਂ ਸੁਣ ਪਣਾ ਵੇਖੋ ਕਿੰਨਾ ਝੋਟੀ ਦਾ ਠੀਕ ਹੈ ਠੀਕ ਹੈ ਇੱਕ ਦਾਹ ਦੀ ਦੇ ਦਾਂ ਕੋਈ ਆਏਗਾ ਤਾਂ ਮਾਨ ਫੇਰ ਕਰਾਂ ਜੰਗੇ ਵੀ ਠੀਕ ਹੈ ਲੋ ਜੀ ਮਾਨਦਾਨ ਮੌਕੇ ਤੇ ਰੋਲ ਵੀ ਕੀਤਾ ਜਾਊਗਾ ਹਾਂ 5000 ਰੁਪਏ ਕਰਾ ਦੇ ਇਹ ਟੋਕੜ ਗੱਬਣੇ ਜੱਗੇ ਵੀਰ ਅੱਛਾ ਜੀ ਇਹ ਥਾਲੇ 9 ਕਿਲੋ ਦੁੱਧ ਜੀ ਠੀਕ ਹੈ ਅੱਜ ਹੀ ਚੱਕ ਕਰਾਈ ਆਪਾਂ ਸਾਢੇ 14 ਮਹੀਨੇ ਚੱਕ ਪਾ ਜੀ ਮਗਰ ਕੱਟੀ ਹੈ ਜੀ ਠੀਕ ਹੈ ਠੀਕ ਹੈ ਦੋ ਮਿੰਟਾਂ ਪੱਟੀ ਤੇ ਮਿਲਪੜੀ ਆਪ ਆ ਗਿਆ ਤੇ ਸਾਢੇ 4 ਮਿੰਟਾਂ ਦੀ ਚੱਕ ਪਾਸ ਤੇ ਦੁੱਧ ਬਾਈ ਦੁੱਧ ਲਈ ਜੀ 8 ਤੋਂ ਸਾਢੇ 8 ਕਿਲੋ ਤਿਆਰ ਠੀਕ ਹੈ ਲਓ ਜੀ 8 ਤੋਂ ਸਾਢੇ 8 ਲੀਟਰ ਜਿਹੜਾ ਦੁੱਧ ਪਿਆ ਆ ਜੇ ਕੇਸ ਕੋਆ ਕਿਚਨ ਚੈੱਕ ਕਰ ਸਕਦੇ ਜੀ ਇਹਨਾਂ ਵਿੱਚ ਥੋੜਾ ਜਿਹਾ ਸੁਭਾ ਵੈਜੀ ਪਤੀ ਹੈ ਤੁਹਾਨੂੰ ਦੱਲਿਆ ਐਨਸੇਂਟਰ ਸਾਡੀ ਬਈ ਸੱਜਾ ਤਾਂ ਕਿੰਨਾ ਕੰਕਾ ਮੇਰਾ 14 15 ਕਿਲੋ ਦਾ ਜੱਕੇ ਵੀ ਸੱਜੇ ਨੇ ਦੁੱਧ ਭਰਿਆ ਹੈ ਅੱਛਾ ਜੀ ਹਾਂਜੀ ਹਾਂਜੀ 14 ਤੋਂ 15 ਲੀਟਰ ਜਿਹੜਾ ਦੋ ਮਿੰਟਾਂ ਚੱਲਦੇ ਨੇ ਪੱਟੀ ਦਾ ਮਿਲਪੜੀ ਜੀ ਹਾਂ ਜੀ ਦੋਨੋਂ ਟਾਈਪ ਸੱਤੀ ਮਿਲਦੀ ਹੈ ਠੀਕ ਹੈ ਠੀਕ ਹੈ ਯਾਰ ਲਓ ਇਹ ਵੀ ਠੀਕ ਹੈ ਆਪਰੇ ਨਹੀਂ ਤਾਂ ਫੋਲੀ ਫਲਾਈ ਮਿਲ ਜਾਣੀ ਹੈ ਕੋਈ ਸਾਹਮਣੂ ਭਰਾ ਤੇ ਚਲੋ ਇਹ ਜਿੰਨੇ ਵੀ ਤਿਆਰ ਹੋ ਜਣੇ ਕਰ ਮਾਰ ਜੀ ਤੇ ਖਾਂਡ ਤੋਂ ਬਹੁਤ ਹੀ ਚੰਗਾ ਵਜਾਦੇ ਹੈ ਵੀ ਸਿੰਗਲ ਹੱਡੀ ਆ ਤੋ ਠੀਕ ਤੇ ਇਹਦਾ ਭਾਈ ਜੀ ਮੁੱਲ ਫਿਰ ਮੁੱਲ ਜਗੇ ਵੀਰ ਜਿਹਦੇ ਕੰਮ ਕਰੀਏ ਤੇ ਫਿਰ ਤੇ ਮੁੱਲ ਆਪੀ 85000 ਅੱਛਾ ਜੀ ਇਹ ਜਗੇ ਵੀਰ ਨੂੰ ਅਸੀਂ 75000 ਦੇ ਦਾਂਗੇ ਹੋਰ ਕਰ ਜੀ ਜਾਇ ਜੀ ਇਹ ਤੇ ਜਗੇ ਵੀਰ ਮਾਂ ਕੱਟੀ ਤੁਹਾਨੂੰ ਬੜਾ 10000 ਦੀ ਆ। ਸਾਗੀ ਇਹ ਤਾਂ ਗੱਲ ਹਾਂਜੀ ਇਹ ਤਾਂ ਗੱਲ ਸਹੀ ਆ। ਕਰਾ ਲਓ ਜੋ ਤੁਸੀਂ ਕਰਾਉਣਾ ਤੇ। ਇਹ ਕਰ ਦੋ ਆ। ਕਿੰਨੇ ਮੰਗੇ? 75। ਮਾਂ 75 ਦੀ ਦੋ। ਦੱਦਿਓ ਬਦਲੇ ਕੇ। 40 ਰੁਪਏ। ਟਕਾ ਜਾਣਾ। ਇਹ ਕਰ ਤੋਂ ਫਿਰ ਕੈਸ ਨੋ ਜਿੱਥੇ ਵੀ ਛੱਡਦੇ। ਚਲੋ ਠੀਕ ਆ ਤੂੰ ਕਹਿ ਤਾਂ 5-10 ਦਾ ਦੱਸ ਤਾਂ। ਇਹ ਆਪਣੇ ਲੋ। ਤੁਸੀਂ ਮੈਂ 1000 ਦਾ ਹੋਣਾ। ਇੱਕ ਹੋਰ ਤਾਂ ਦੇਖ ਨਹੀ ਇੱਕ ਤਾਂ ਧੱਕਾ ਹਾਂਜੀ 60000 ਦੀ ਹਾਂਜੀ ਨਹੀਂ ਧੱਕਾ ਹੋਣਾ ਚਾਹੀਦਾ ਵੀ ਨਹੀਂ ਹੁੰਦਾ ਕੋਈ ਨਾ ਜਾਂਦੇ ਪਾ ਚਲੋ ਵੀ ਇਹ ਛਾੜ ਦੀ ਦੇ ਦਾਂਗੇ ਠੀਕ ਲੋ ਜੀ ਟੋਕੜ ਕੱਪੜ 14 ਤੋਂ 15 ਲੀਟਰ ਮਿਲ ਕੇ 40 42 ਹਾਂ ਵੀ ਪੰਨੀ ਚਮੜੀ ਨੇ ਪੰਨੀ ਚਮੜੀ 66000 ਦੀ ਮਗਰ ਕੱਟੀ ਵੀ 10000 ਕਰਿਆ ਕੇ 60000 ਹਾਂਜੀ 60000 ਦੇ ਤਿੰਨ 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 ਇੱਕ ਅੰਦਰ ਤੋਂ ਦੋ ਆ ਵੀ ਜੀ ਟੋਕੜ ਕੱਪੜ ਜੀ ਅੱਛਾ ਜੀ ਆਪਣੇ ਚੈਨਲ ਤੇ ਵਿਗਈ ਇਹਨੇ 25 ਕਿਲੋ ਆਪਾਂ ਦੁੱਧ ਮਿਲ ਕੇ ਦਿੱਤਾ ਹੈ। ਅੱਛਾ ਜੀ। ਹਾਂ ਉਹਦੇ ਆਪਾਂ ਚੈਨਲ ਫਰੀਦੇ ਚੈਨਲ ਤੇ ਭਾਈ ਠੀਕ ਹੈ। ਤੇ ਹੁਣ ਹੈਗੀ 6 ਮਹੀਨਿਆਂ ਦੀ। ਅੱਛਾ ਜੀ। ਦੁੱਧ ਵੀ ਜੇ ਥੱਲੇ 10-11 ਕਿਲੋ ਹੀ। ਅੱਛਾ ਜੀ। ਆਪਣੇ ਗਾਣੇ ਨੇ ਜੀ ਨਹੀਂ ਲਾਇਆ। ਠੀਕ ਹੈ। ਹੁਣ ਇਹ ਥੱਲੇ ਦੁੱਧ 9 ਕਿਲੋ। ਅੱਛਾ ਜੀ। ਤੇ ਹੈਗੀ ਠੰਡੀ ਧੀਰੀ ਆ। ਆਹ ਵੇਖੋ। ਠੀਕ ਹੈ ਠੀਕ ਹੈ। ਹਾਂ। ਲਓ ਜੀ 24 ਤੋਂ 25 ਜਿਹੜਾ ਸੱਜਰ ਦਾ ਰਿਕਾਰਡ ਆ। ਸੱਜਰ ਬਾਈ ਕਿਨਵਾਹਨ ਇਹਨੇ ਤੀਸਰਾ ਸ਼ੁਰੂਆਤ ਨੂੰ ਵੀ ਜਾਰੀ ਠੀਕ ਹੈ ਸ਼ੁਰੂਆਤ ਤੀਸਰਾ ਤੇ ਕੱਟ ਕੱਟ ਜਿਹੜਾ ਬਹੁਤ ਚੰਗਾ ਆ ਗਿਆ ਵਾ ਤੇ ਬਾਅਦ ਨੇ ਤੇ ਇਹਨੂੰ ਵੀ ਕੱਟਾ ਸੋਹਣੇ ਲੱਗਣ ਲੱਗ ਲੋ ਤੇ ਉਹਨੂੰ ਕੋਲ ਪਿਆਰ ਹੋ ਵੀ ਗਿਆ ਕਿਸ ਤਰ੍ਹਾਂ ਉਹਦੀ ਪੱਟਾ ਪਾ ਜੂਗੀ ਕਰਮਾਲੀ ਲਾੜ ਸਾਰੇ ਘਰ ਚੋਰੀਆਂ ਨਹੀਂ ਜਾਂਦਾ ਕੋਈ ਚੱਕੀ ਠੀਕ ਹੈ ਠੀਕ ਹੈ ਤੇ ਸਣਾ ਨੂੰ ਸੈਦ ਗਿਆ ਜਿਹੜਾ ਚੰਗਾ ਆ ਗਿਆ ਵਾ ਇਹਨਾਂ ਕੱਲਾ ਖੱਥਾ ਲੱਗਾ ਪਿਆ ਵਾ ਥਾਣਾ ਵੇਟਰੀ ਬਾਈ ਕੱਲ ਮਾਸ਼ਿਆ ਮਹੀਨੇ ਪੂਰੀ ਤਰ੍ਹਾਂ ਪਾ ਆਜੇ ਸਾਡੇ ਕੇ ਡਾਟਾ ਚੈੱਕ ਕਰਾਤੀਆਂ ਦੋਵੇਂ ਮਾਦੀ ਦੇ ਨਾਮ ਠੀਕ ਹੈ ਠੀਕ ਹੈ ਲਓ ਜੀ 8 ਤੋਂ 9 ਲੀਟਰ ਦੁੱਧ ਵੀ ਜ਼ਿਆਦਾ ਕਰਵਾ ਦੁੱਧ ਜ਼ਿਆਦਾ ਹੀ ਜੱਗੇ ਵੀ ਨਹੀਂ 11 ਕਿਲੋ ਅੱਛਾ ਜੀ ਦੁੱਧ ਤੁਹਾਨੂੰ ਪਤਾ ਵੀ ਉਪਰੇ ਥਾਂ 'ਚ ਜੋ ਡੰਗਰ ਹੁੰਦਾ ਨਾ ਜੋ ਕੱਢ ਜਾਂਦਾ ਆ ਠੀਕ ਹੈ ਠੀਕ ਹਾਂ ਹਾਂ ਇਹੋ ਜਿਹਾ ਜਾਂਦਾ ਫਰਕ ਆ ਇੱਕ ਪਿੰਡ ਦੀ ਵੀ ਜਿਹੜਾ ਕੋਈ ਵੀਰ ਭਰਾ ਲੈ ਜਾਊਗਾ ਨਾ ਉਹ ਯਾਦ ਕਰੂ ਵੀ ਜਿੰਨਾ ਦੁੱਧ ਦਿੰਦੇ ਆ ਠੀਕ ਹੈ ਠੀਕ ਹੈ 6 ਮਹੀਨਿਆਂ ਦੀ ਅਜੇ ਵੀ 11 ਕਿਲੋ ਆਪਣੇ ਨਾਲ ਕੋ ਘਟ ਗਈ ਆ ਠੀਕ ਹੈ ਠੀਕ ਹੈ ਲਓ ਜੀ ਸੀਰੀਆਂ ਸੋਤੀਆਂ ਜਿਹੜੀਆਂ ਕਾਫੀ ਆ ਗਈਆਂ ਵੈਂਡ ਦੇ ਵਿੱਚ ਆਹ ਸਾਰੇ ਲਾੜੇ ਕੱਢ ਦੀ ਆ ਤੇ ਆ ਅੱਛਾ ਜੀ ਹਾਂਜੀ ਹਾਂਜੀ ਠੀਕ ਹੈ ਠੀਕ ਹੈ ਲਓ ਜੀ ਕਿੱਦਾਂ ਬਹੁਤ ਹੀ ਜ਼ਿਆਦਾ ਬਾਖਬਾਲ ਕਰ ਜਾਂਦੀ ਜਿੱਦਣ ਪਈ ਜਾਂਦਾ ਕਿ ਫੁੱਲ ਤਿਆਰ ਹੁੰਦੀ ਆ ਹਾਂਜੀ ਹਾਂਜੀ ਇਸ ਦਾ ਜਿਹੜਾ ਹੁਣ 6 ਮਿੰਨ ਦੀ ਚੱਕ ਪਾਸ ਤੇ 8 ਤੋਂ 9 ਲੀਟਰ ਆ ਬਿਲਕੁਲ ਦੁੱਧ ਤਿਆਰ ਆ ਬਟੂ ਬਾਈ ਦੇ ਕੋਲ ਬਿਲਕੁਲ ਜਿਹੜੇ ਗਾਇ ਗਿਆ ਤੇ ਇਹਦਾ ਬਾਈ ਜੀ ਮੋਲ ਫਿਰ ਮੋਲ ਜੱਗੇ ਵੀ ਇਹਦਾ ਨਿਗਾਹ ਜੇ ਕਰ ਦਗੇ ਹਾਂਜੀ ਉਹਨਾਂ ਦੇ ਵਿੱਚ ਹੀ ਆਪਾਂ ਨੇ ਝੂਲੇ ਮੰਨ 80 ਆ ਅੱਛਾ ਜੀ ਹੁਣ ਆਪਾਂ 40000 ਦੀ ਦੇ ਲਈਏ 40 ਵੀ ਹਾਂਜੀ ਹਾਂਜੀ ਇਹ ਵੀ ਜੈਸ ਨੂੰ ਦੱਸ ਦਈਏਗੇ ਦਾਦਾ ਤੇ ਨਹੀਂ ਨਹੀਂ ਦਾਤਾ ਆਣਾ ਹੀ ਆਣਾ ਹੀ 1000 ਘਟਾ ਦੇਣੇ 1000 ਨਾਲ ਕਿ ਬੰਦਾ ਨੇ ਚੰਗੀ ਹੈ ਨਾ ਚੰਗੀ ਹੈ ਨਹੀਂ ਨਹੀਂ ਸਾਫ਼ ਹੈ ਸਾਫ਼ ਹੈ ਸਾਫ਼ ਰੋਦੀ ਆਪਣੇ ਵੀਡੀਓ ਕੱਢ ਕੇ ਪਾ ਦਾਂਗੇ ਕਿ ਵੀਰ ਭਰਾ ਨੇ ਆਖੀ ਛੱਡ ਦਾਂਗੇ ਵੀਡੀਓ ਪਾ ਦਾਂਗੇ ਤੇ ਆਪੇ ਮੰਨ ਜੇਗੇ ਕਿ ਛੱਡ ਦੇ ਖੁੱਲੇ ਛੱਡ ਦੇ ਕਰੀ ਹਣਾ ਫੇਨ ਛੁਡਾ ਲਓ ਨਹੀਂ ਮੈਂ ਇਹ ਆ ਵੀ ਛੱਡ ਨਾ ਸਾਰੇ ਚਲੋ ਪੂਰੇ 35000 ਜਿਹੜਾ 35000 ਪੂਰੇ 35000 ਚਲ ਜਾ ਰਹੇ ਛੱਡ ਦਿੰਦੇ ਹਾਂ ਨਹੀਂ ਥੱਕਾ ਹੋ ਜਾਣਾ ਜੱਗੇ ਵੀਰ 35 ਹੀ ਜਾਂਦੀ ਹੈ ਫਿਰ ਤੇ ਕਾਣਾ ਵੀਰ ਚਲੋ ਕੋਈ ਗੱਲ ਨਹੀਂ ਆ ਕੋਈ ਸਾਹ ਲੂਗਾ ਚਲੋ ਯਾਦ ਕਰੂਗਾ ਭਰਾ ਜੀ ਚਲੋ ਚੰਗੀ ਦੀ ਦੇ ਦਾਂਗੇ ਪਰ ਚੰਗੀ ਆ ਪਰ ਇੱਕ ਇਹ ਆਪਾਂ ਕਰਦੇ ਆ ਇਹ ਕਹਿੰਦੇ ਵਿੱਚ ਨਹੀਂ ਉਹ ਤਿਆਰ ਕਰਕੇ 52000 ਦੀ ਆਪਾਂ ਫੇਰ ਲੈਣ ਅੱਛਾ ਜੀ ਦੁੱਧ ਵੀ ਪੀਏ 52000 ਦੀ ਫੇਰ ਲੈਣ ਜਿਆ ਤਾਂ 3 ਮਹੀਨੇ ਸਾਹਮਣੇ ਆ 25 ਕਿਲੋ ਦੁੱਧ ਜੱਗੀ ਵੀਰ ਭਰਦੀ ਆ ਗਾਰੰਟੀ ਨਾਲ ਅੱਛਾ ਜੀ ਹਾਂ ਕੀ ਗੱਲੋ ਜੀ 25 ਪਲੱਸ ਚੱਲਣ ਵਾਲੀ ਜਿਹੜੀ ਵੈੜ ਆ ਕੋਈ ਸੇਵਾ ਕਰਨ ਦਾ ਚੰਗੀ ਹਾਂਜੀ ਦੁੱਧ ਚੰਗਾ ਚੋ ਸਕਦਾ ਉਹ ਬਿਲਕੁਲ ਜਿਹੜੇ ਨਿੱਕੇ ਨਿੱਕੇ ਰੇਟ ਆ ਬਾਈ ਦੇ ਹਾਂਜੀ ਬਾਕੀ ਵੀਡੀਓ ਪੂਰੀ ਮੈਂ ਖਲੀਤਾ ਨਵਾਰ ਸਾਰੇ ਸਤੁਪਾਲਾ ਕਪੜਾ ਵਹਦਾ